ਦੋਸਤਾਂ ਨੇ ਮਿਲ ਕੇ ਮਾਮੂਲੀ ਜਿਹੀ ਤਕਰਾਰ ਤੋਂ ਬਾਅਦ ਆਪਣੇ ਹੀ ਦੋਸਤ ਨੂੰ ਤੇ.ਜ਼ਧਾਰ ਹਥਿਆਰ ਦੇ ਨਾਲ ਉਸ ਦਾ ਕਤਲ ਕਰ ਦਿੱਤਾ, ਉਸ ਨੂੰ ਮਾਰ ਦਿੱਤਾ, ਜਾਨੋਂ ਮਾਰ ਦਿੱਤਾ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਦੇ ਵਿੱਚ ਸਭ ਤੋਂ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਮਾਮੂਲੀ ਜਿਹੀ ਤਕਰਾਰ ਹੋਈ ਸੀ ਤੇ ਸੋਲਾਂ ਸਾਲ ਦਾ ਇੱਕ ਖਿਡਾਰੀ, ਜੋ ਕਿ ਵਾਲੀਬਾਲ ਪਲੇਅਰ ਸੀਗਾ, ਵਧੀਆ ਖਿਡਾਰੀ ਸੀਗਾ, ਉਸ ਦਾ ਕਤਲ ਕਰ ਦਿੱਤਾ ਗਿਆ ਤੇ ਮਾਰਿਆ ਵੀ ਇਸ ਤਰੀਕੇ ਦੇ ਨਾਲ, ਬੁਰੀ ਤਰੀਕੇ ਦੇ ਨਾਲ ਕਿ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਹਾਲਾਂਕਿ ਮਾਪਿਆਂ ਦੇ ਵੱਲੋਂ ਜ਼ਰੂਰ ਕੋਸ਼ਿਸ਼ ਕੀਤੀ ਗਈ ਕਿ ਇਸ ਖਿਡਾਰੀ ਨੂੰ, ਜੋ ਉਹਨਾਂ ਦਾ ਪੁੱਤ ਹੈਗਾ, ਜੋ ਕਿ ਬਹੁਤ ਸੋਹਣਾ ਪੁੱਤ ਹੈਗਾ, ਉਸ ਨੂੰ ਹਸਪਤਾਲ ਲੈ ਕੇ ਜਾਇਆ ਜਾਵੇ, ਜਲਦੀ ਜੋ ਹੈ ਉਸ ਦਾ ਇਲਾਜ ਹੋ ਜਾਵੇ, ਜਲਦੀ ਤੋਂ ਜਲਦੀ ਉਹ ਠੀਕ ਹੋ ਜਾਵੇ। ਪਰ ਜਿਸ ਤਰੀਕੇ ਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ ਸੀ, ਜਿਸ ਤਰੀਕੇ ਦੇ ਨਾਲ ਉਸ ਨੂੰ ਲਹੂ ਲੁਹਾਨ ਕੀਤਾ ਗਿਆ, ਤਾਂ ਵਾਲੀਬਾਲ ਖਿਡਾਰੀ ਦੀ ਜਾਨ ਨਹੀਂ ਬਚੀ। ਤਾਂ ਖਬਰ ਜਿਹੜੀ ਹੈਗੀ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਠੱਟਾ ਵਾਸੀ ਵਾਲੀਬਾਲ ਖਿਡਾਰੀ ਦਾ ਤੇ.ਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਖਿਡਾਰੀ ਕੌਣ ਹੈਗਾ, ਉਹ ਤਸਵੀਰ ਤੁਹਾਨੂੰ ਦਿਖਾ ਰਿਹਾ। ਦੱਸਿਆ ਜਾ ਰਿਹਾ ਕਿ ਮਾਮੂਲੀ ਤਕਰਾਰ ਤੋਂ ਬਾਅਦ ਉਸ ਦੀ ਹੱਤਿਆ ਕੀਤੀ ਗਈ ਹੈ। ਮੌਕੇ ਤੇ ਪੁੱਜੀ ਥਾਣਾ ਸਰਹਾਲੀ ਦੀ ਪੁਲਿਸ ਨੇ ਹਾਲਾਂਕਿ ਜੋ ਮ੍ਰਿਤਕ ਦੇ ਉਸ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਅਗਲੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਜੋ ਮਿਲੀ ਹੈ, ਜੋ ਵਿਵੇਕ ਬੇਰ ਸਿੰਘ, ਜੋ ਕਿ ਇਹ ਵਾਲੀਬਾਲ ਖਿਡਾਰੀ ਹੈ, ਸੋਲਾਂ ਸਾਲ ਦਾ, ਮਹਿਜ਼ ਸੋਲਾਂ ਸਾਲ ਦਾ ਸੀਗਾ। ਤੇ ਇਸ ਦੇ ਵਿੱਚ ਜਾਣਕਾਰੀ ਜੋ ਦਿੱਤੀ ਜਾ ਰਹੀ ਹੈ ਕਿ ਪਿੰਡ ਠੱਟਾ, ਜੋ ਕਿ ਗਿਆਰ੍ਹਵੀਂ ਜਮਾਤ ਦਾ ਵਿਦਿਆਰਥੀ ਸੀਗਾ, ਠੱਟਾ ਦਾ ਰਹਿਣ ਵਾਲਾ ਸੀਗਾ, ਪਿੰਡ ਦੇ ਹੀ ਕਿਸੇ ਨੌਜਵਾਨ ਦੇ ਨਾਲ ਝਗੜਾ ਹੋਇਆ ਸੀ, ਜਿਸ ਦੀ ਰੰਜਿਸ਼ ਦੇ ਤਹਿਤ ਉਸ ਦੇ ਉੱਪਰ ਉਸ ਵੇਲੇ ਹਮਲਾ ਕਰ ਦਿੱਤਾ ਗਿਆ ਜਦੋਂ ਕਿਸੇ ਕੰਮ ਦੇ ਲਈ ਸਰਹਾਲੀ ਦੀ ਅਨਾਜ ਮੰਡੀ ਦੇ ਕੋਲ ਇਹ ਨੌਜਵਾਨ, ਜਿਹੜਾ ਮੁੰਡਾ ਹੈਗਾ ਸੋਲਾਂ ਸਾਲ ਦਾ, ਉਹ ਗਿਆ ਸੀਗਾ। ਦੱਸਿਆ ਜਾ ਰਿਹਾ ਕਿ ਮ੍ਰਿਤਕ ਵਿਵੇਕ ਬੇਰ ਸਿੰਘ ਵਾਲੀਬਾਲ ਦਾ ਖਿਡਾਰੀ ਸੀ। ਜ਼ਖਮੀ ਹਾਲਤ ਦੇ ਵਿੱਚ ਉਸ ਦੇ ਚਚੇਰੇ ਭਰਾ ਅਤੇ ਹੋਰਾਂ ਨੇ ਉਸ ਨੂੰ ਹਸਪਤਾਲ ਲਿਆਂਦਾ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸ਼ਾਮ ਕਰੀਬ ਚਾਰ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਜਾਣਕਾਰੀ ਮਿਲਦੇ ਹੀ ਥਾਣਾ ਸਰਹਾਲੀ ਦੇ ਮੁਖੀ ਬਰਜਿੰਦਰ ਸਿੰਘ ਪੁਲਿਸ ਪਾਰਟੀ ਸਣੇ ਮੌਕੇ ਤੇ ਪੁੱਜਦੇ ਨੇ ਅਤੇ ਇਸ ਦੇ ਵਿੱਚ ਹੁਣ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਪਰਿਵਾਰ ਦੇ ਬਿਆਨਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ, ਜਿਸ ਦਾ ਬੁੱਧਵਾਰ ਨੂੰ ਪੋਸਟਮਾਰਟਮ ਕਰਵਾਇਆ ਜਾਵੇਗਾ। ਦੱਸ ਦਈਏ ਮ੍ਰਿਤਕ ਵਿਵੇਕ ਬੇਰ ਸਿੰਘ ਜੋ ਸੰਧੂ ਦੀ ਮਾਤਾ ਸਰਹਾਲੀ ਦੇ ਨਿੱਜੀ ਸਕੂਲ ਦੇ ਵਿੱਚ ਪ੍ਰਿੰਸੀਪਲ ਨੇ, ਜਦੋਂ ਕਿ ਉਸ ਦਾ ਵੱਡਾ ਭਰਾ ਕੈਨੇਡਾ ਦੇ ਵਿੱਚ ਰਹਿ ਰਿਹਾ। ਦੋ ਭਰਾ ਨੇ, ਇੱਕ ਕੈਨੇਡਾ ਦੇ ਵਿੱਚ ਰਹਿੰਦਾ ਤੇ ਇੱਕ ਇੱਥੇ, ਜੋ ਕਿ ਸੋਲਾਂ ਸਾਲ ਦਾ ਵਾਲੀਬਾਲ ਪਲੇਅਰ ਸੀਗਾ, ਜੋ ਕਿ ਮਾਪਿਆਂ ਦੇ ਨਾਲ ਇੱਥੇ ਰਹਿੰਦਾ ਸੀ, ਲੇਕਿਨ ਅਚਾਨਕ ਹੀ ਜੋ ਹੈ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਵੱਡੀ ਖਬਰ ਜਿਹੜੀ ਆ ਸਾਹਮਣੇ ਆ ਰਹੀ ਹੈ, ਸੋਲਾਂ ਸਾਲ ਦੇ ਵਾਲੀਬਾਲ ਪਲੇਅਰ ਦੀ ਹੱਤਿਆ ਕੀਤੀ ਗਈ ਹੈ।
ਮਾਮੂਲੀ ਜਿਹੀ ਤਕਰਾਰ ਸੀ। ਹਾਲਾਂਕਿ ਇਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਜ਼ਰੂਰ ਕੀਤੀ ਜਾ ਰਹੀ ਹੈ। ਮਾਮਲਾ ਜਦੋਂ ਇਹ ਸਾਹਮਣੇ ਆਉਂਦਾ ਹੈ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ, ਮਾਤਮ ਦਾ ਮਾਹੌਲ ਦੇਖਿਆ ਜਾ ਰਿਹਾ ਹੈ, ਸੋਗ ਜੋ ਹੈ ਦੇਖਣ ਨੂੰ ਮਿਲ ਰਿਹਾ ਪੂਰੇ ਪਿੰਡ ਦੇ ਵਿੱਚ ਕਿ ਸੋਲਾਂ ਸਾਲ ਦਾ ਜਿਹੜਾ ਖਿਡਾਰੀ ਸੀਗਾ ਉਸ ਦੀ ਹੱਤਿਆ ਸਿਰਫ ਛੋਟੀ ਜਿਹੀ ਤਕਰਾਰ ਤੋਂ ਬਾਅਦ ਕਰ ਦਿੱਤੀ ਗਈ। ਤਾਂ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ, ਇੱਕ ਵਾਰੀ ਤੁਹਾਨੂੰ ਉਹ ਸੁਣਾਉਂਦੇ ਹਾਂ।
ਗੱਲਬਾਤ ਤੇ ਕੋਈ ਨਹੀਂ, ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋਟ ਫੋਨ ਫਾਨ ਤੇ ਝਗੜਾ, ਕਿਤੇ ਪਰਸੋਂ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ, ਲੜੇ ਆਪਸ ਵਿੱਚ ਮਾੜਾ ਮੋਟ। ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾਂ ਗੁਲਾ ਕੱਢਦੇ ਸੀ ਮੁੰਡੇ ਨੂੰ, ਤੁਹਾਨੂੰ ਸਾਦੇ ਸੀ, ਉਹ ਸਰਹਾਲੀ ਸਾਹਿਬ ਦਾਣਾ ਮੰਡੀ ਚਲੇ ਗਿਆ।
ਫੋਨ ਤੇ ਧਮਕੀਆਂ ਦਿੰਦੇ ਸੀ ਇਹਨੂੰ।
ਧਮਕੀਆਂ ਧਮਕੀਆਂ ਦਿੰਦੇ ਸੀ ਤੇ ਇਹ ਇਕੱਲਾ ਹੀ ਚਲੇ ਗਿਆ। ਤੇ ਜਦੋਂ ਗਿਆ ਤੇ ਇਹਨੇ ਆਖਿਆ, ਦੱਸੋ ਰੋਜ਼ ਮੈਨੂੰ ਗਾਲਾਂ ਕੱਢਦੇ, ਚੱਕਰ ਕੀ ਆ? ਇਹ ਮੁੰਡਾ ਵਾਲੀਬਾਲ ਦਾ ਪਲੇਅਰ ਸੀ, ਚੰਗਾ ਚੰਗਾ ਪਰਿਵਾਰ ਦਾ ਸੀ, ਚੰਗਾ ਇੱਕ ਭਰਾ ਦਾ ਕੈਨੇਡਾ ਗਿਆ। ਤੇ ਜਦੋਂ ਗਿਆ ਤੇ ਇਹਨੇ ਪੁੱਛਿਆ, ਉਹਨਾਂ ਕੋਈ ਗੱਲ ਨਹੀਂ ਸੁਣੀ। ਮੁੰਡਾ ਸਰਹਾਲੀ ਦਾ ਦੱਸਦੇ, ਮਣੀ ਮਣੀ ਮੁੰਡੇ ਦਾ ਨਾਂ, ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ। ਇਹ ਡਿੱਗ ਪਿਆ, ਡਿੱਗ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ, ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ, ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ, ਘੱਟ ਤੋਂ ਘੱਟ ਇੱਕ ਗਿੱਠ ਹੋਣਾ, ਤੇ ਉੱਥੇ ਹੀ ਉਹ ਡਿੱਗ ਪਿਆ।
ਕਿੰਨੇ ਸਾਲ ਦਾ ਸੀ ਵੀਰੇ?
ਸੋ- ਸਾਢੇ ਕੁ ਸੋਲਾਂ, ਸੋਲਾਂ ਸਾਢੇ ਸੋਲਾਂ ਸਾਲ ਦੀ ਉਮਰ ਹੈ।
ਤੇ ਖਿਡਾਰੀ ਕਾਹਦਾ ਸੀ ਵੀਰੇ ਮੁੰਡੇ?
ਵਾਲੀਬਾਲ ਦਾ ਵਾ ਖਿਡਾਰੀ।
ਤੇ ਇੱਥੇ ਖੇਡਦਾ ਸੀ ਵੀਰ ਕਿ ਜਲੰਧਰ?
ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ, ਜਲੰਧਰ ਅਕੈਡਮੀ 'ਚ।
ਜਲੰਧਰ ਅਕੈਡਮੀ
ਹਾਂਜੀ।
ਕੀ ਪਰ- ਆਪਾਂ ਪੁਲਿਸ ਤੋਂ ਕੀ ਮੰਗ ਕਰਦੇ ਹੋਣੇ ਆਪਾਂ?
ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਕਿ ਉਹਨੂੰ ਉਮਰ ਕੈਦ ਹੋਣੀ ਚਾਹੀਦੀ ਜਾਂ ਫਾਂਸੀ ਹੋਵੇ ਇਹੋ ਜਿਹੇ ਬੰਦੇ ਨੂੰ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨੌਜਵਾਨ ਮਾਪਿਆਂ ਦਾ ਇਕੱਲਾ ਦੋ ਪੋਤੇ ਸੀ, ਇੱਕ ਕੈਨੇਡਾ 'ਚ ਆ, ਤੇ ਬੇੜਾ ਗਰਕ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ।
ਇੱਕ ਇੱਕ ਨਾਲ
ਸਕੂਲ ਪੜ੍ਹਦੇ ਮੁੰਡੇ, ਉਹ ਮਾੜੀ ਮੋੜ ਪਹਿਲਾਂ ਗੱਲ ਹੋਈ ਤੇ ਮੈਂ ਬਾਈਕ ਪਾ ਕੇ ਨਾਲੇ ਨੌ ਕਰਾਤਾ ਸੀ। ਤੇ ਬਾਅਦ ਚ ਉਹਦੇ ਬਾਅਦ ਚੱਲਦਾ ਕਿ ਧਮਕੀਆਂ ਵੀ ਦਿੰਦੇ ਰਹੇ ਮੁੰਡੇ ਉਹ, ਪਰ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਪੁੱਤ, ਕੁੱਤੇ ਆਪਾਂ ਉਹਦੇ ਰਹਿੰਦੇ ਆ। ਰਹਿਣ ਦੇ। ਤੇ ਤੇ ਪੈਂਤੀ ਚਾਲੀ ਜਣੇ ਆਏ, ਕੋਈ ਫਲਾਵਰ ਤੇਰੇ ਦੋ ਤਿੰਨ ਹੀ ਹੋਰ ਬੜਾ ਮਾਰ। ਉਹਨਾਂ ਨੇ ਇਹ ਵੀ ਜੇ ਜ਼ਿਆਦਾ ਪੈਣਗੇ ਨਹੀਂ ਪੈ ਜਾਣਗੇ, ਪਰ ਇਹ ਗੱਲ ਹੈ।
ਇਕੱਲਾ ਸੀ? ਕੀ ਨਾਮ ਸੀ ਵੀਰ ਦਾ?
ਬਲਬੀਰ ਵੀਰ ਸਿੰਘ।
ਤੇ ਪਲੇਅਰ ਵੀ ਸੀ ਇਹ?
ਵਾਲੀਬਾਲ
ਤੇ ਕਿੱਥੇ ਖੇਡਦਾ ਸੀ ਵੀਰ?
ਜਲੰਧਰ ਸਪੋਰਟਸ ਸਕੂਲ।
ਤੇ ਮਾਰਿਆ ਕੀ ਇਹਨਾਂ ਨੇ?
ਤਾਂ ਬੇਹੱਦ ਹੀ ਦੁਖਦਾਈ ਘਟਨਾ ਵਾਪਰੀ ਹੈ, ਜਿਸ ਦੇ ਕਾਰਨ ਹੁਣ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਿਹਾ। ਉੱਥੇ ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਵੱਡਾ ਭਰਾ ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਹੈ, ਤਾਂ ਹੁਣ ਉਸ ਨੂੰ ਵੀ ਜਿਹੜੀ ਜਾਣਕਾਰੀ ਮਿਲ ਚੁੱਕੀ ਹੈਗੀ ਆ। ਤਾਂ ਪੂਰੇ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਮ੍ਰਿਤਕ ਵਿਵੇਕ ਵੀਰ ਸਿੰਘ ਵਾਲੀਬਾਲ ਖਿਡਾਰੀ ਸੀਗਾ, ਜਿਸ ਦੀ ਕੀ ਹੱਤਿਆ ਕਰ ਦਿੱਤੀ ਗਈ ਹੈ। ਹਾਲਾਂਕਿ ਪੂਰੇ ਮਾਮਲੇ ਦੇ ਵਿੱਚ ਡੀਐਸਪੀ ਨੇ ਦੱਸਿਆ ਕਿ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਬਿਆਨ ਅਸੀਂ ਦਰਜ ਕਰ ਲਿਆ ਤੇ ਬਿਆਨਾਂ ਦੇ ਆਧਾਰ ਉਤੇ ਜਿਹੜੀ ਕਾਰਵਾਈ ਹੈ, ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਮੁੱਢਲੀ ਜਾਂਚ ਦੇ ਵਿੱਚ ਫਿਲਹਾਲ ਤੱਕ ਕੋਈ ਜਾਣਕਾਰੀ ਪੁਲਿਸ ਨੂੰ ਹੱਥ ਨਹੀਂ ਲੱਗੀ ਹੈ, ਕਿਉਂਕਿ ਪੁਲਿਸ ਦਾ ਕਹਿਣਾ ਕਿ ਅਸੀਂ ਇਸ ਮਾਮਲੇ ਦੇ ਵਿੱਚ ਰੰਜਿਸ਼ ਕੀ ਸੀ, ਇਸ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਮਾਮੂਲੀ ਜਿਹੀ ਤਕਰਾਰ ਹੋਈ ਸੀ। ਮਾਮੂਲੀ ਜਿਹੀ ਤਕਰਾਰ ਤੋਂ ਬਾਅਦ ਇਸ ਵੱਡੇ ਕਾਰਨਾਮੇ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਇਹ ਵੀ ਦਿੱਤੀ ਜਾ ਰਹੀ ਕਿ ਪਹਿਲਾਂ ਕਿਤੇ ਫੋਨ ਤੇ ਵੀ ਗੱਲਬਾਤ ਹੋਈ ਸੀ, ਪਹਿਲਾਂ ਵੀ ਕਿਤੇ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਹੁਣ ਅਚਾਨਕ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਬੇਰਹਿਮੀ ਦੇ ਨਾਲ। ਹਾਲਾਂਕਿ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੀ ਐਂਟਰੀ ਹੋ ਚੁੱਕੀ ਹੈ। ਪੁਲਿਸ ਦਾ ਕੀ ਕੁਝ ਕਹਿਣਾ ਹੈ ਪੂਰੇ ਮਾਮਲੇ ਦੇ ਵਿੱਚ, ਕੀ ਕੁਝ ਇਨਵੈਸਟੀਗੇਸ਼ਨ, ਕੀ ਕੁਝ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਇੱਥੇ ਇੱਕ ਸਰਹਾਲੀ, ਜਿਹੜਾ ਸਰਹਾਲੀ ਪਿੰਡ ਹੈ, ਸਰਹਾਲੀ ਥਾਣਾ, ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ। ਜਦੋਂ ਉੱਥੇ ਮੌਕਾ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁੱਕੇ ਹੈ ਤੇ ਉੱਥੇ ਖੂਨ ਡੁੱਲਿਆ ਹੋਇਆ ਸੀ। ਇਹਦੇ ਅੰਦਰ ਕਿਰਚ ਦਾ ਯੂਜ਼ ਕੀਤਾ ਗਿਆ। ਮਰਨ ਵਾਲੇ ਦਾ ਨਾਂ ਹੈਗਾ ਵਿਵੇਕਦੀਪ ਸਿੰਘ, ਜਿਹੜਾ ਕਿ ਠੱਠੇ ਪਿੰਡ ਦਾ ਰਹਿਣ ਵਾਲਾ ਹੈ।
ਪਲੇਅਰ ਸੀ ਮੁੰਡਾ ਸਰ?
ਹਾਂਜੀ, ਕਹਿ ਰਹੇ ਕਿ ਵਾਲੀਬਾਲ ਦਾ ਪਲੇਅਰ ਹੈ।
ਤੇ ਸਰ, ਕਾਰਨ ਕੋਈ ਮਾਰਨ ਦਾ, ਆਪਸੀ ਰੰਜਿਸ਼?
ਹਾਂ, ਇਹਨਾਂ ਦੀ ਆਪਸੀ ਸਕੂਲ ਲੈਵਲ ਤੋਂ ਹੀ ਰੰਜਿਸ਼ ਬਾਈ ਚੱਲਦੀ ਆ ਰਹੀ ਸੀ ਤੇ ਐਗਜ਼ੈਕਟ ਰੀਜ਼ਨ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਆਪਾਂ।
ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਲਗਭਗ ਪੰਜ ਛੇ ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ।
ਤੇ ਸਰ, ਮ੍ਰਿਤਕ ਦੇ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ?
ਹਾਂਜੀ, ਪੋਸਟਮਾਰਟਮ ਲਈ ਭੇਜ ਦਿੱਤਾ ਆਪਾਂ।
ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ 'ਚ?
ਕਲੂ।